ਅਕਸਰ ਵਿਵਾਦਾਂ ਵਿੱਚ ਰਹਿਣ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੈ ਪ੍ਰਤਾਪ ਇੱਕ ਵਾਰ ਫਿਰ ਤੋਂ ਵਿਵਾਦਾਂ ਵਿੱਚ ਨਜ਼ਰ ਆ ਰਹੇ ਨੇ। behbal kalan ਗੋਲੀकांड ਵਿੱਚ ਮਾਰੇ ਗਏ ਕ੍ਰਿਸ਼ਨ ਭਗਵਾਨ ਦੇ ਬੇਟੇ ਸੁਖਰਾਜ ਨੇ ਕੁੰਵਰ ਪ੍ਰਤਾਪ ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੁੰਵਰ ਪ੍ਰਤਾਪ ਲਗਾਤਾਰ ਫੋਨ ਕਰਕੇ ਧਮਕੀਆਂ ਦੇ ਰਹੇ ਨੇ ਤੇ ਗਵਾਹ ਦੇ ਖਿਲਾਫ ਦਿੱਤੀ ਅਰਜ਼ੀ ਨੂੰ ਵਾਪਸ ਲੈਣ ਲਈ ਦਬਾਅ ਬਣਾਇਆ ਜਾ ਰਿਹਾ ਹੈ। ਇਸ ਦੀ ਇੱਕ ਆਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਦੀ ਆ ਕਰਾਓ।
ਦੇਖੋ, ਇਹ ਦਿਨ ਵੀ ਬਦਲਦੇ ਨੇ। ਤੁਹਾਨੂੰ ਲੱਗ ਰਿਹਾ ਹੈ ਨਾ ਕਿ ਅੱਜ ਪਾਵਰ ਦੇ ਵਿੱਚ ਕੋਈ ਹੈ, ਅੱਜ ਮੈਂ ਪਾਵਰ ਦੇ ਵਿੱਚ ਨਹੀਂ ਹਾਂ, ਤੁਸੀਂ ਪਾਵਰ ਦੇ ਨਾਲ ਜਾ ਰਹੇ ਹੋ।
ਨਹੀਂ, ਮੈਂ ਪਾਵਰ ਨਾਲ ਕਿਉਂ ਜਾ ਰਿਹਾ?
ਦੇਖ ਲੈਣਾ, ਇਹ ਪਾਵਰ ਦੁਬਾਰਾ ਆਉਣਾ ਹੈ।
ਮੇਰੀ ਕਾਹਦੀ ਪਾਵਰ ਸਰ? ਮੇਰੀ ਕਾਹਦੀ ਪਾਵਰ?
ਨਾ ਨਾ, ਤੁਹਾਡਾ ਜੋ ਤੁਸੀਂ ਪਾਵਰ ਦੇ ਨਾਲ ਜਾ ਰਹੇ ਹੋ, ਇਹ ਪਾਵਰ ਤੇ ਅਦਲਾ ਬਦਲੀ ਹੁੰਦੇ ਰਹਿੰਦੀ ਹੈ ਜੀ।
ਮੈਂ ਨਹੀਂ ਪਾਵਰ ਦਾ ਪਾਵਰ। ਮੈਂ ਫੇਰ ਕਹਿ ਰਿਹਾ ਜੀ, ਪਾਵਰ ਉਸ ਵਾਹਿਗੁਰੂ ਦੇ ਹੱਥ, ਉਹਨੇ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ ਨਾ।
ਤੁਸੀਂ ਦੇਖੋ ਨਾ ਜੀ ਨਾ, ਤੁਸੀਂ ਤਾਂ ਦੇਖ ਰਹੇ ਹੋ ਨਾ ਕਿ ਨੌ ਨਿਹਾਲ, ਅਰੇ ਨੌ ਨਿਹਾਲ ਤਾਂ ਦੋਸਤ ਹੈ, ਜਿਗਰੀ ਦੋਸਤ ਗੁਰਦੀਪ ਦਾ ਹੈ। ਗੁਰਦੀਪ ਪੰਧੇਰ ਨੂੰ ਕਿਸ ਤਰ੍ਹਾਂ ਚਲਾਨ ਕਰੋਗੇ?
ਉਹ ਤਾਂ ਤੁਹਾਡਾ ਸਰ, ਮਤਲਬ ਉਹ ਤਾਂ ਤੁਹਾਡਾ ਵੀ ਦੋਸਤ ਰਿਹਾ ਜੀ। ਗੱਲ ਇਹ ਨਹੀਂ ਆ, ਗੱਲ ਪੁਲਿਸ 'ਚ ਕੋਈ ਦੁਸ਼ਮਣ ਥੋੜੀ ਆ ਕਿ ਆਪਸ ਵਿੱਚ ਸਾਰਿਆਂ ਦੀ ਬਣਦੀ ਆ।
ਨਹੀਂ ਨਹੀਂ,
ਮੈਂ ਇਹ 'ਚ
ਜਿਸ ਦਾ ਦੋਸ਼ ਹੈ ਹੈ ਜੀ, ਜਿਸ ਦਾ ਦੋਸ਼ ਹੈ। ਜੇਕਰ ਪਰਮਰਾਜ ਦੋਸ਼ੀ ਤਾਂ ਗੁਰਦੀਪ ਵੀ ਦੋਸ਼ੀ ਜੀ।
ਮੈਂ ਵੀ ਇਹੀ ਕਹਿ ਰਿਹਾ, ਜਿਸ ਦਾ ਜਿਸ ਦਾ ਦੋਸ਼ ਹੈ, ਪਰਮਰਾਜ ਦੋਸ਼ੀ ਹੈ, ਉਹ ਦੋਸ਼ੀ ਹੈ। ਗੁਰਦੀਪ ਜੇ ਤੁਸੀਂ ਕਹਿੰਦੇ ਦੋਸ਼ੀ ਹੈ, ਦੋਸ਼ੀ ਹੈ ਗੁਰਦੀਪ।
ਹਾਂ ਹਾਂ, ਬਿਲਕੁਲ।
ਜੇ ਸੈਣੀ ਦੋਸ਼ੀ ਹੈ ਤਾਂ ਸੈਣੀ ਕੋਟਕਪੂਰੇ 'ਚ ਦੋਸ਼ੀ ਆ, ਬਾਦਲ ਦੋਸ਼ੀ ਹੈ ਤਾਂ ਦੋਸ਼ੀ ਆ।
ਗੁਰਦੀਪ ਦੇਖੋ, ਗੁਰਦੀਪ ਦੇਖੋ ਦੇਖੋ, ਪਰਮਰਾਜ, ਸੁਮੇਧ ਸੈਣੀ, ਚਰਨਜੀਤ ਸ਼ਰਮਾ ਐਸਐਸਪੀ ਤੇ ਗੁਰਦੀਪ, ਇਹ ਚਾਰ ਤਾਂ ਮੇਨ ਦੋਸ਼ੀ ਨੇ ਜੀ, ਚਾਰ ਮੇਨ ਦੋਸ਼ੀ।
ਪਰ ਮੈਨੂੰ
ਕ੍ਰਾਈਮ ਦਾ ਇਹ ਹੁੰਦਾ ਹੈ ਨਾ ਕਿ ਕ੍ਰਾਈਮ ਦਾ ਫਾਇਦਾ ਕਿਹਨੂੰ ਹੋ ਰਿਹਾ ਹੈ ਜਾਂ ਇੰਟੈਂਸ਼ਨ ਕਿਹਦਾ ਹੈ ਜੀ, ਇੰਟੈਂਸ਼ਨ ਕਿਹਦਾ ਹੈ, ਇਹ ਦੇਖਣਾ ਹੁੰਦਾ ਹੈ। ਤੇ ਇਹਨਾਂ ਚਾਰ ਵਿਅਕਤੀਆਂ ਨੂੰ ਤਾਂ ਦੇਖੋ, ਚਾਰ ਤਾਂ ਮਤਲਬ ਹੱਕੀ ਦੋਸ਼ੀ ਨੇ, ਇਹ ਪੱਕੇ ਦੋਸ਼ੀ ਨੇ। ਇਸ ਤੋਂ ਇਲਾਵਾ ਬਾਕੀ ਕਿਸੇ ਦਾ ਛੋਟਾ ਰੋਲ ਹੈ, ਕਿਸੇ ਦਾ ਵੱਡਾ ਰੋਲ।
ਸਰ ਫਿਰ ਆਪਾਂ ਆਪਾਂ ਮੇਰੀ ਗੱਲ ਸੁਣੋ, ਆਪਾਂ ਲਾਸਟ ਚਲਾਨ ਕਰ ਜਾਂਦੇ, ਮੈਨੂੰ ਕੀ
ਲੇਕਿਨ ਜੋ ਤੁਸੀਂ ਜੋ ਚੁੱਪ ਚਪੀਤੇ ਕੀਤਾ ਨਾ, ਸੁਣੋ, ਜੋ ਤੁਸੀਂ ਚੁੱਪ ਚਪੀਤੇ ਕੀਤਾ ਨਾ ਜੀ, ਇਹਦੇ ਵਿੱਚ ਤੁਹਾਡਾ ਰੋਲ ਵੀ ਅੰਡਰ ਸਕੈਨਰ ਆ ਗਿਆ ਜੀ, ਅੰਡਰ ਸਕੈਨਰ ਆ ਗਿਆ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਸਰ, ਮੈਨੂੰ ਤਾਂ
ਕੋਈ ਗੱਲ ਕਿਉਂ ਨਹੀਂ ਜੀ, ਕੋਈ ਗੱਲ ਕਿਉਂ ਨਹੀਂ, ਕੋਈ ਗੱਲ ਕਿਉਂ ਨਹੀਂ? ਇਹ ਮੇਰਾ ਹੱਕ ਬਣਦਾ ਹੈ ਨਾ ਜੀ। ਮੈਂ ਤਾਂ ਤੁਹਾਨੂੰ ਦੇਖੋ, ਇਹ ਦਿਨ ਵੀ ਬਦਲਦੇ ਨੇ।
ਦੀ ਆ ਕਰਾਓ।
ਤੁਹਾਨੂੰ ਲੱਗ ਰਿਹਾ ਹੈ ਨਾ ਕਿ ਅੱਜ ਪਾਵਰ ਦੇ ਵਿੱਚ ਕੋਈ ਹੈ, ਅੱਜ ਮੈਂ ਪਾਵਰ ਦੇ ਵਿੱਚ ਨਹੀਂ ਹਾਂ, ਤੁਸੀਂ ਪਾਵਰ ਦੇ ਨਾਲ ਜਾ ਰਹੇ ਹੋ।
ਨਹੀਂ, ਮੈਂ ਪਾਵਰ ਨਾਲ ਕਿਉਂ ਜਾ ਰਿਹਾ?
ਦੇਖ ਲੈਣਾ, ਇਹ ਪਾਵਰ ਦੁਬਾਰਾ ਆਉਣਾ ਹੈ।
ਮੇਰੀ ਕਾਹਦੀ ਪਾਵਰ ਸਰ? ਮੇਰੀ ਕਾਹਦੀ ਪਾਵਰ?
ਨਾ ਨਾ, ਤੁਹਾਡਾ ਜੋ ਤੁਸੀਂ ਪਾਵਰ ਦੇ ਨਾਲ ਜਾ ਰਹੇ ਹੋ, ਇਹ ਪਾਵਰ ਤੇ ਅਦਲਾ ਬਦਲੀ ਹੁੰਦੇ ਰਹਿੰਦੀ ਹੈ ਜੀ।
ਮੈਂ ਨਹੀਂ ਪਾਵਰ ਦਾ ਪਾਵਰ। ਮੈਂ ਫੇਰ ਕਹਿ ਰਿਹਾ ਜੀ, ਪਾਵਰ ਉਸ ਵਾਹਿਗੁਰੂ ਦੇ ਹੱਥ, ਉਹਨੇ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ ਨਾ।
ਤੁਸੀਂ ਦੇਖੋ ਨਾ ਜੀ ਨਾ, ਤੁਸੀਂ ਤਾਂ ਦੇਖ ਰਹੇ ਹੋ ਨਾ ਕਿ ਨੌ ਨਿਹਾਲ, ਅਰੇ ਨੌ ਨਿਹਾਲ ਤਾਂ ਦੋਸਤ ਹੈ, ਜਿਗਰੀ ਦੋਸਤ ਗੁਰਦੀਪ ਦਾ ਹੈ। ਗੁਰਦੀਪ ਪੰਧੇਰ ਨੂੰ ਕਿਸ ਤਰ੍ਹਾਂ ਚਲਾਨ ਕਰੋਗੇ?
ਉਹ ਤਾਂ ਤੁਹਾਡਾ ਸਰ, ਮਤਲਬ ਉਹ ਤਾਂ ਤੁਹਾਡਾ ਵੀ ਦੋਸਤ ਰਿਹਾ ਜੀ। ਗੱਲ ਇਹ ਨਹੀਂ ਆ, ਗੱਲ ਪੁਲਿਸ 'ਚ ਕੋਈ ਦੁਸ਼ਮਣ ਥੋੜੀ ਆ ਕਿ ਆਪਸ ਵਿੱਚ ਸਾਰਿਆਂ ਦੀ ਬਣਦੀ ਆ।
ਨਹੀਂ ਨਹੀਂ,
ਮੈਂ ਇਹ 'ਚ
ਜਿਸ ਦਾ ਦੋਸ਼ ਹੈ ਹੈ ਜੀ, ਜਿਸ ਦਾ ਦੋਸ਼ ਹੈ। ਜੇਕਰ ਪਰਮਰਾਜ ਦੋਸ਼ੀ ਤਾਂ ਗੁਰਦੀਪ ਵੀ ਦੋਸ਼ੀ ਜੀ।
ਮੈਂ ਵੀ ਇਹੀ ਕਹਿ ਰਿਹਾ, ਜਿਸ ਦਾ ਜਿਸ ਦਾ ਦੋਸ਼ ਹੈ, ਪਰਮਰਾਜ ਦੋਸ਼ੀ ਹੈ, ਉਹ ਦੋਸ਼ੀ ਹੈ। ਗੁਰਦੀਪ ਜੇ ਤੁਸੀਂ ਕਹਿੰਦੇ ਦੋਸ਼ੀ ਹੈ, ਦੋਸ਼ੀ ਹੈ ਗੁਰਦੀਪ।
ਹਾਂ ਹਾਂ, ਬਿਲਕੁਲ।
ਜੇ ਸੈਣੀ ਦੋਸ਼ੀ ਹੈ ਤਾਂ ਸੈਣੀ ਕੋਟਕਪੂਰੇ 'ਚ ਦੋਸ਼ੀ ਆ, ਬਾਦਲ ਦੋਸ਼ੀ ਹੈ ਤਾਂ ਦੋਸ਼ੀ ਆ।
ਗੁਰਦੀਪ ਦੇਖੋ, ਗੁਰਦੀਪ ਦੇਖੋ ਦੇਖੋ, ਪਰਮਰਾਜ, ਸੁਮੇਧ ਸੈਣੀ, ਚਰਨਜੀਤ ਸ਼ਰਮਾ ਐਸਐਸਪੀ ਤੇ ਗੁਰਦੀਪ, ਇਹ ਚਾਰ ਤਾਂ ਮੇਨ ਦੋਸ਼ੀ ਨੇ ਜੀ, ਚਾਰ ਮੇਨ ਦੋਸ਼ੀ।
ਪਰ ਮੈਨੂੰ
ਕ੍ਰਾਈਮ ਦਾ ਇਹ ਹੁੰਦਾ ਹੈ ਨਾ ਕਿ ਕ੍ਰਾਈਮ ਦਾ ਫਾਇਦਾ ਕਿਹਨੂੰ ਹੋ ਰਿਹਾ ਹੈ ਜਾਂ ਇੰਟੈਂਸ਼ਨ ਕਿਹਦਾ ਹੈ ਜੀ, ਇੰਟੈਂਸ਼ਨ ਕਿਹਦਾ ਹੈ, ਇਹ ਦੇਖਣਾ ਹੁੰਦਾ ਹੈ। ਤੇ ਇਹਨਾਂ ਚਾਰ ਵਿਅਕਤੀਆਂ ਨੂੰ ਤਾਂ ਦੇਖੋ, ਚਾਰ ਤਾਂ ਮਤਲਬ ਹੱਕੀ ਦੋਸ਼ੀ ਨੇ, ਪੱਕੇ ਦੋਸ਼ੀ ਨੇ। ਇਸ ਤੋਂ ਇਲਾਵਾ ਬਾਕੀ ਕਿਸੇ ਦਾ ਛੋਟਾ ਰੋਲ ਹੈ, ਕਿਸੇ ਦਾ ਵੱਡਾ ਰੋਲ।
ਸਰ ਫਿਰ ਆਪਾਂ ਆਪਾਂ ਮੇਰੀ ਗੱਲ ਸੁਣੋ, ਆਪਾਂ ਲਾਸਟ ਚਲਾਨ ਕਰ ਜਾਂਦੇ, ਮੈਨੂੰ ਕੀ।
ਲੇਕਿਨ ਜੋ ਤੁਸੀਂ ਜੋ ਚੁੱਪ ਚਪੀਤੇ ਕੀਤਾ ਨਾ, ਸੁਣੋ, ਜੋ ਤੁਸੀਂ ਚੁੱਪ ਚਪੀਤੇ ਕੀਤਾ ਨਾ ਜੀ, ਇਹਦੇ ਵਿੱਚ ਤੁਹਾਡਾ ਰੋਲ ਵੀ ਅੰਡਰ ਸਕੈਨਰ ਆ ਗਿਆ ਜੀ, ਅੰਡਰ ਸਕੈਨਰ ਆ ਗਿਆ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਸਰ, ਮੈਨੂੰ ਤਾਂ।
ਕੋਈ ਗੱਲ ਕਿਉਂ ਨਹੀਂ ਜੀ, ਕੋਈ ਗੱਲ ਕਿਉਂ ਨਹੀਂ, ਕੋਈ ਗੱਲ ਕਿਉਂ ਨਹੀਂ? ਇਹ ਮੇਰਾ ਹੱਕ ਬਣਦਾ ਹੈ ਨਾ ਜੀ, ਮੈਂ ਤਾਂ।